ਇਹਨੂੰ ਸਰਕਾਰੀ ਮੁਲਾਜ਼ਮ
ਫਿਰ ਤੁਸੀਂ ਸਾਡਾ ਕੋਈ ਮੈਡਮ ਖਰਾਬ ਕਰੇ, ਕਿਸੇ ਨੇ ਕਿਤੇ ਜਾਣਾ, ਕਿਸੇ ਨੇ ਕਿਤੇ ਜਾਣਾ ਜੀ।
ਨਹੀਂ, ਹੁਣ ਤੁਸੀਂ ਲੇਟ ਹੋ ਰਹੇ ਹੋ, ਸਾਰੇ ਮੇਰੇ ਪਿੱਛੇ ਨਾ ਪੈ ਜਾਓ, ਇਹ ਗਲਤ ਗੱਲ ਹੈ।
ਮੈਡਮ, ਤੁਹਾਡੇ ਲਿਆਓ ਆਪਣਾ ਨੰਬਰ ਦੋ, ਮੈਂ ਤੁਹਾਨੂੰ ਵੀ ਠੰਡ ਪਵਾਵਾਂ ਚੰਗੀ ਤਰ੍ਹਾਂ।
ਸੱਤ ਟ੍ਰਿਪਲ ਸੱਤ ਸੱਤ, ਮੈਂ ਨੰਬਰ ਦੇ
ਇਹ ਤਰੀਕਾ ਥੋੜਾ ਆ ਕੇ ਤੁਸੀਂ ਬਹਿ ਗਏ ਐਵੇਂ ਧੱਕਾ ਜਿਹੜੀ ਕਰੀ ਜਾਂਦੇ ਹੋ। ਜਨਾਨੀ ਹੁੰਦਾ ਮਤਲਬ ਇਹ ਨਹੀਂ ਕਿ ਕਿਸੇ ਸਿਰ ਪੈ ਜਾਓ। ਕਿੰਨਾ ਨੰਬਰ ਕਿੰਨਾ?
ਸਿਰਫ ਸਿਰਫ ਡਿਪੂ ਕਰ।
ਭੈਣ ਜੀ, ਤੁਸੀਂ ਚੜੇ ਗਲਤ, ਉਲਟਾ ਤੁਸੀਂ ਬੰਦੇ ਤੇ ਬਲੇਮ ਲਾਉਂਦੇ, ਉਲਟਾ ਤੁਸੀਂ ਕਹਿੰਦੇ ਤੂੰ ਮਿਸਬਿਹੇਵ ਕੀਤਾ।
ਮੈਂ ਕੁਝ ਵੀ ਨਹੀਂ ਕਹਿ ਰਹੀ ਹੁਣ।
ਉਹਨੇ ਕੀ ਮਿਸਬਿਹੇਵ ਕੀਤਾ? ਇਹਨੂੰ ਕਹਿੰਦੇ ਮਿਸਬਿਹੇਵ ਕਰਨਾ। ਹੁਣ ਮੈਨੂੰ ਤਾਂ ਬੱਸ ਥੱਲੇ ਲਾ ਕੇ ਵਿਖਾ, ਮੈਨੂੰ ਲਾ ਕੇ ਵਿਖਾ ਥੱਲੇ, ਮੈਂ ਵੀ ਵੇਖਾਂ ਤੂੰ ਕਿਹੜੇ ਟੱਬਰ ਚੋਂ ਕੇ ਹੈ ਤੇ ਤੈਨੂੰ ਫਿਰ ਪਤਾ ਲੱਗੂ ਕਿਹਦਾ ਪੰਗਾ ਪਿਆ।
ਰਿਕਾਰਡਿੰਗ ਇਹਨਾਂ ਦੀ। ਤਾਂ ਸਭ ਕੁਝ ਦੇ।
ਮੇਰੀ ਗੱਲ ਸੁਣ ਲੈ, ਸਾਹਮਣੇ ਕਾਗਜ਼ ਪਈ ਮੇਰੇ, ਤੇਰੀ ਇੱਜ਼ਤ ਕਰਨੇ ਆ ਜਨਾਨੀ ਕਰਕੇ। ਜੇ ਮੈਂ ਲੇਟ ਹੋ ਗਿਆ, ਉਹ ਤੂੰ ਭੈਣ ਚੁੱਪ ਕਰ, ਇਹੋ ਜਿਹੀ ਨੂੰ ਫਿਰ ਅਕਲ ਸਿਖਾਉਣੀ ਪੈਂਦੀ ਆ।
ਜਦੋਂ ਸਵਾਰੀ ਨੇ ਮੇਰੇ ਨਾਲ ਮਿਸਬਿਹੇਵ ਕੀਤਾ ਤੇ ਕੰਡਕਟਰ ਔਰ ਡਰਾਈਵਰ ਤੇ ਵੀ ਥੋੜੀ ਜੀ ਐਨਰਜੀ ਆ ਗਈ। ਉਹਨਾਂ ਨੇ ਗੱਲ ਨੂੰ ਘੁਮਾਤਾ, ਸਵਾਰੀਆਂ ਤੇ ਗੱਲ ਲੈ ਗਏ ਉਹ ਕਿ ਇੰਨੀਆਂ ਸਵਾਰੀਆਂ ਪੂਰੀਆਂ ਕਰਨੀਆਂ, ਨਹੀਂ ਤਾਂ ਸਾਰੇ ਬੰਦੇ ਉੱਤਰ ਜਾਓ। ਮੇਰਾ ਇੱਕ ਪੈਰ ਬੱਸ ਦੇ ਇੱਕ ਥੱਲੇ ਆ। ਮੇਰੇ ਇੱਕ ਸਾਥੀ ਬੱਸ ਤੇ ਚੜ੍ਹ ਚੁੱਕੀ ਸੀ। ਜਦੋਂ ਮੈਂ ਚੜ੍ਹਨ ਲੱਗੀ, ਬੱਸ ਡਰਾਈਵਰ ਨੇ ਬੱਸ ਚਲਾਤੀ। ਜਿਹੜੀ ਨੈਤਿਕਤਾ ਦਾ ਉਹਨਾਂ ਨੇ ਇੰਨਾ ਪਤਨ ਕੀਤਾ ਹੈ ਕਿ ਉਹਨਾਂ ਨੇ ਇਹ ਵੀ ਨਹੀਂ ਦੇਖਿਆ ਕਿ ਮੈਡਮ ਦਾ ਫੇਸ ਬਲਰ ਕਰੀਏ ਜਾਂ ਉੱਥੇ ਕੋਈ ਨਾਰਮਲ ਲੇਡੀਜ਼ ਵੀ ਹੋਵੇ ਸਰ, ਉਹਦਾ ਫੇਸ ਬਲਰ ਹੋਣਾ ਚਾਹੀਦਾ। ਜਿੱਥੇ ਮੇਰਾ ਨੰਬਰ ਹੈ, ਉਹ ਬੀਪ ਵੱਜਣੀ ਚਾਹੀਦੀ ਸੀਗੀ। ਸਰ, ਤੁਸੀਂ ਵੀਡੀਓ ਦੇਖੀ ਹੈ, ਤੁਹਾਨੂੰ ਕੀ ਲੱਗ ਰਿਹਾ?
ਹਾਂਜੀ ਹਾਂਜੀ। ਤੁਸੀਂ ਚੁੱਪਚਾਪ ਖੜੇ ਹੋ ਉਹਦੇ 'ਚ।
ਹਾਂਜੀ, ਮੈਂ ਬੱਸ ਚੜ੍ਹਨ ਲੱਗੀ ਹਾਂ, ਮੇਰਾ ਇੱਕ ਪੈਰ ਬੱਸ ਦੇ ਇੱਕ ਥੱਲੇ ਆ। ਮੇਰੇ ਇੱਕ ਸਾਥੀ ਬੱਸ ਤੇ ਚੜ੍ਹ ਚੁੱਕੀ ਸੀ। ਜਦੋਂ ਮੈਂ ਚੜ੍ਹਨ ਲੱਗੀ, ਬੱਸ ਡਰਾਈਵਰ ਨੇ ਬੱਸ ਚਲਾਤੀ ਤੇ ਮੈਂ ਗਿਰਨ ਗਿਰਦੇ ਗਿਰਦੇ ਬਚੀ ਉਸ ਟਾਈਮ। ਤੇ ਜਦੋਂ ਮੈਂ ਗਿਰਦੇ ਗਿਰਦੇ ਬਚੀ ਹਾਂ ਤੇ ਸਰ, ਮੈਂ ਕੰਡਕਟਰ ਨੂੰ ਸਿਰਫ ਇੰਨਾ ਕਿਹਾ, ਤੂੰ ਬਈ ਬੱਸ ਰੋਕੀ ਕਿਉਂ ਨਹੀਂ? ਤੇ ਕੰਡਕਟਰ, ਤੁਸੀਂ ਅਗਰ ਵੀਡੀਓ ਦੇਖ ਰਹੇ ਹੋ ਤੇ ਉਹਦੇ ਵਿੱਚ ਉਹ ਕਹਿ ਰਿਹਾ, ਕਲੀਅਰ ਕਹਿ ਰਿਹਾ ਕਿ ਸਮਰਾਲਾ ਚੌਂਕ ਬੱਸ ਸਟਾਪ ਹੈ ਨਹੀਂ। ਸਰ, ਸਮਰਾਲਾ ਚੌਂਕ ਬੱਸ ਸਟਾਪ ਹੈ ਨਹੀਂ? ਬੱਸ ਸਟਾਪ ਹੈਗਾ, ਹੈਗਾ ਨਾ? ਮੂੰਹ ਫਿਰ ਬੋਲ ਕੇ ਵੀ ਦੱਸੋ ਕਿ ਹਨਾ ਬੱਸ ਸਟਾਪ ਸੀਗਾ।
ਬਿਲਕੁਲ ਬਿਲਕੁਲ।
ਤੇ ਮੈਂ ਜਦੋਂ ਚੜ੍ਹਨ ਲੱਗੀ, ਉਹਨਾਂ ਨੇ ਬੱਸ ਚਲਾਤੀ ਤੇ ਉਹ ਕਹਿੰਦਾ, ਉਹਨਾਂ ਨੇ ਮਤਲਬ ਜਿਹੜੀ ਸਵਾਰੀ ਸੀ ਉਹ ਮੇਰੇ ਮਗਰ ਪੈ ਗਈ ਕਿ ਮੈਂ ਪਾਸਪੋਰਟ ਬਣਵਾਉਣ ਜਾਣਾ, ਸਾਨੂੰ ਜਲਦੀ ਹੈ, ਤੂੰ ਬੱਸ ਤੋਂ ਉਤਰ ਤੇ ਅਸੀਂ ਜਾਈਏ।
ਜੀ।
ਜਦੋਂ ਸਵਾਰੀ ਨੇ ਮੇਰੇ ਨਾਲ ਮਿਸਬਿਹੇਵ ਕੀਤਾ ਤੇ ਕੰਡਕਟਰ ਔਰ ਡਰਾਈਵਰ ਤੇ ਵੀ ਥੋੜ੍ਹੀ ਜਿਹੀ ਐਨਰਜੀ ਆ ਗਈ। ਉਹਨਾਂ ਨੇ ਗੱਲ ਨੂੰ ਘੁਮਾਤਾ, ਸਵਾਰੀਆਂ ਤੇ ਗੱਲ ਲੈ ਗਏ ਉਹ ਕਿ ਇੰਨੀਆਂ ਸਵਾਰੀਆਂ ਪੂਰੀਆਂ ਕਰਨੀਆਂ, ਨਹੀਂ ਤਾਂ ਸਾਰੇ ਬੰਦੇ ਉੱਤਰ ਜਾਓ। ਜਦੋਂ ਉਹਨਾਂ ਨੇ ਇੰਨੀ ਗੱਲ ਕਹੀ ਹੈ ਕਿ ਸਾਰੇ ਬੰਦੇ ਉੱਤਰ ਜਾਓ, ਤੇ ਸਵਾਰੀਆਂ ਪੈਨਿਕ ਕਰਨਾ ਬਈ ਅਸੀਂ ਸਾਰੇ ਖੱਜਲ ਹੋਵਾਂਗੇ, ਮੈਡਮ ਤੁਸੀਂ ਥੱਲੇ ਉਤਰ ਜਾਓ, ਹਨਾ। ਤੇ ਮੈਂ ਉੱਥੇ ਇਹੀ ਕਹਿ ਰਹੀ ਹਾਂ ਕਿ ਪੁਲਿਸ ਬੁਲਾਓ, ਮੇਰੀ ਵੀਡੀਓ ਬਣਾਈ ਹੈ, ਮੈਂ ਇਹਨੂੰ ਡਿਲੀਟ ਕਰਾਵਾਂ। ਇੰਨੇ ਵਿੱਚ ਉਹ ਜਿਹੜਾ ਬੰਦਾ ਸੀਗਾ, ਇੱਕ ਤਾਂ ਮੇਰੇ ਨਾਲ ਉਹਨੇ ਬਹੁਤ ਜ਼ਿਆਦਾ, ਦੇਖੋ, ਹਾਂ, ਰੂਡਲੀ ਬਿਹੇਵ ਕੀਤਾ। ਪਰ ਦੇਖੋ, ਜੇ ਤੁਹਾਡੇ ਵੀ ਫੈਮਿਲੀ ਦੇ ਬੰਦੇ ਕੋਈ ਇੱਦਾਂ ਜਾਣਗੇ ਤੇ ਇੱਦਾਂ ਮਿਸਬਿਹੇਵ ਹੋਵੇ ਤੇ ਕਿਸ ਤਰ੍ਹਾਂ ਲੱਗੇਗਾ ਸਰ? ਇੱਕ ਪਬਲਿਕਲੀ ਨੰਬਰ ਮੰਗਣਾ ਮੇਰਾ ਕਿੱਥੇ ਤੱਕ ਜਾਇਜ਼ ਸੀਗਾ? ਫਿਰ ਉਸ ਨੰਬਰ ਨੂੰ ਮੀਡੀਆ ਤੇ ਚਲਾਉਣਾ ਕਿੱਥੇ ਤੱਕ ਜਾਇਜ਼ ਸੀਗਾ?
ਫਿਰ ਜਿਹੜੀ ਟੱਚਿੰਗ ਹੋਈ, ਜਦੋਂ ਮੈਡਮ ਕਹਿ ਰਹੇ ਆ ਕਿ ਮੈਨੂੰ ਟੱਚ ਕਿੱਦਾਂ ਕੀਤਾ ਤੂੰ, ਹਨਾ?
ਟੱਚ ਨਾ
ਟੱਚ ਕਰਨਾ ਕਿੱਥੇ ਤੱਕ ਜਾਇਜ਼ ਸੀ ਸਰ? ਮੈਂ ਪੁਲਿਸ ਦੀ ਡਿਮਾਂਡ ਕੀਤੀ ਹੈ, ਉੱਥੇ ਵੀਡੀਓ ਡਿਲੀਟ ਕਰਾਉਣ ਦੀ ਡਿਮਾਂਡ ਕੀਤੀ ਹੈ, ਬੱਸ ਰੋਕਣ ਦੀ ਗੱਲ ਕੀਤੀ ਹੈ, ਇਸ ਤੋਂ ਇਲਾਵਾ ਕੋਈ ਗੱਲ ਨਹੀਂ ਸੀਗੀ। ਤੇ ਸਾਡੇ ਨਾਲ ਜਿਹੜਾ ਹੋਇਆ, ਮੈਂ ਇੱਕ ਲੇਡੀਜ਼ ਹਾਂ, ਤੁਹਾਨੂੰ ਲੱਗਦਾ ਮੇਰੇ ਨਾਲ ਸਹੀ ਹੋਇਆ ਉੱਥੇ? ਸਰ, ਬਾਕੀ ਜਿਹੜੇ ਆਪੋਜੀਸ਼ਨ ਸੀਗੇ, ਇੰਨਾ ਮੇਰੇ ਕੰਮ ਤੋਂ ਘਬਰਾ ਗਏ ਨੇ ਕਿ ਇੰਨੀ ਕੁ ਉਹਨਾਂ ਨੇ ਵੀਡੀਓ ਮੇਰੀ ਵਾਇਰਲ ਕਰਵਾਈ ਹੈ, ਉਹਨਾਂ ਨੂੰ ਕੰਮ ਮਿਲਿਆ, ਕੋਈ ਗੱਲ ਨਹੀਂ। ਮੈਨੂੰ ਵੀ ਅੱਜ ਫੀਲ ਹੋ ਰਿਹਾ ਕਿ ਮੈਂ ਬਹੁਤ ਅੱਛਾ ਕੰਮ ਕਰ ਰਹੀ ਹਾਂ, ਜਿਹਨੂੰ ਦੇਖ ਕੇ ਆਪੋਜੀਸ਼ਨ ਇੰਨਾ ਘਬਰਾਇਆ ਪਿਆ ਕਿ ਜਿਹੜੀ ਨੈਤਿਕਤਾ ਦਾ ਉਹਨਾਂ ਨੇ ਇੰਨਾ ਪਤਨ ਕੀਤਾ ਹੈ ਕਿ ਉਹਨਾਂ ਨੇ ਇਹ ਵੀ ਨਹੀਂ ਦੇਖਿਆ ਕਿ ਮੈਡਮ ਦਾ ਫੇਸ ਬਲਰ ਕਰੀਏ ਜਾਂ ਉੱਥੇ ਕੋਈ ਨਾਰਮਲ ਲੇਡੀਜ਼ ਵੀ ਹੋਵੇ ਸਰ, ਉਹਦਾ ਫੇਸ ਬਲਰ ਹੋਣਾ ਚਾਹੀਦਾ।
ਨਹੀਂ ਦਿਖਾ ਸਕਦੇ।
ਜਿੱਥੇ ਮੇਰਾ ਨੰਬਰ ਹੈ, ਉਹ ਬੀਪ ਵੱਜਣੀ ਚਾਹੀਦੀ ਸੀਗੀ। ਕੁਛ ਵੀ ਨਹੀਂ ਹੋਇਆ ਸਰ, ਤੇ ਕੋਈ ਗੱਲ ਨਹੀਂ, ਆਪੋਜੀਸ਼ਨ ਨੇ ਮੈਨੂੰ ਪਪੂਲਰ ਹੀ ਕੀਤਾ, ਕੋਈ ਦਿੱਕਤ ਨਹੀਂ ਹੈਗੀ।
ਅੱਛਾ, ਉਹ ਸ਼ਖਸ ਕੌਣ ਸੀ ਜਿਹੜਾ ਤੁਹਾਡੇ ਨਾਲ ਅ, ਬੱਸ ਦੇ ਵਿੱਚ ਕਰ ਰਿਹਾ ਸੀ, ਜਿਹਨੇ ਜੈਕਟ ਪਾਈ ਸੀ?
ਸਰ, ਹਾਲੇ ਤੱਕ ਉਹਦਾ ਪਤਾ ਨਹੀਂ ਚੱਲਿਆ। ਮੈਂ ਉਹਨਾਂ ਦੇ ਅਗੇਂਸਟ ਐਫ ਆਈ ਆਰ ਕਰਾਈ ਹੈ ਤੇ ਕੋਈ ਗੱਲ ਨਹੀਂ, ਬਹੁਤ ਜਲਦੀ ਫੜਿਆ ਜਾਏਗਾ। ਇਹ ਤਾਂ ਲੇਡੀਜ਼ ਲਈ ਵੀ ਇੱਕ ਅੱਛਾ ਉਹ ਬਣਿਆ ਕਿ ਇੱਕ ਸਬਕ ਲੈਣਗੇ, ਜੋ ਵੀ ਸਵਾਰੀਆਂ ਅਗਰ ਜਾ ਰਹੀਆਂ, ਉਹਨਾਂ ਦਾ ਬੋਲਣ ਦਾ ਰਾਈਟ ਨਹੀਂ ਬਣਦਾ।
ਅਸੀਂ ਦੇਖਿਆ ਤੁਹਾਡਾ ਤੁਹਾਡਾ ਸਬਰ ਜਿਹੜਾ ਉੱਥੇ ਬਣਿਆ ਰਿਹਾ, ਤੁਸੀਂ ਮਤਲਬ ਕੁਝ ਅਗਰੈਸਿਵ ਨਹੀਂ ਹੋਏ ਉੱਥੇ, ਚੁੱਪਚਾਪ ਤੁਸੀਂ ਖੜੇ ਰਹੇ, ਉਹਦਾ ਕੀ ਕਾਰਨ ਰਿਹਾ?
ਹਾਂਜੀ, ਉਹਦਾ ਇੱਕ ਤਾਂ ਕਾਰਨ ਇਹ ਸੀਗਾ ਕਿ ਮੈਂ ਚਾਹ ਰਹੀ ਸੀ ਕਿ ਮੈਂ ਆਪਣੀ ਗੱਲ ਰੱਖ ਪਾਵਾਂ ਕਿ ਮੈਂ ਗਿਰਦੇ ਗਿਰਦੇ ਬਚੀ ਆ, ਔਰ ਨਾ ਹੀ ਮੈਂ ਉੱਥੇ ਕੋਈ ਝਗੜਾ ਨਹੀਂ ਸੀ ਚਾਹ ਰਹੀ। ਸ਼ਾਂਤੀ ਨਾਲ ਪੁਲਿਸ ਦੇ ਹਵਾਲੇ ਜਿਹੜਾ ਇਹ ਗਲਤ ਹੋ ਰਿਹਾ, ਅੱਜ ਤਾਂ ਮੇਰੇ ਨਾਲ ਹੋਇਆ, ਮੇਰੇ ਵਰਗੀ ਕਿੰਨੀਆਂ ਮੇਰੀਆਂ ਭੈਣਾਂ, ਬਜ਼ੁਰਗ ਹੋਣੇ ਆ ਜਿਨ੍ਹਾਂ ਨਾਲ ਹੁੰਦਾ ਹੋਏਗਾ, ਤਾਂ ਉਹ ਰੋਕਣ ਦੀ ਇੱਕ ਮੁਹਿੰਮ ਸੀਗੀ ਮੇਰੀ। ਤੇ ਪਰ ਚਲੋ, ਇਹ ਉਸ ਤਰ੍ਹਾਂ ਨਹੀਂ ਤਾਂ ਇਸ ਤਰ੍ਹਾਂ ਮੈਂ ਜ਼ਰੂਰ ਕੋਸ਼ਿਸ਼ ਕਰਾਂਗੀ ਕਿ ਇਸ ਤਰ੍ਹਾਂ ਕਿਸੇ ਨਾਲ ਵੀ ਨਾ ਹੋਵੇ ਜੋ ਮੇਰੇ ਨਾਲ ਹੋਇਆ।
ਹੁਣ ਕਾਰਵਾਈ ਦੀ ਤੁਸੀਂ ਅ, ਮੰਗ ਕਰ ਰਹੇ ਹੋ, ਕਾਰਵਾਈ ਹੋਣੀ ਚਾਹੀਦੀ ਹੈ ਬੰਦੇ ਸ਼ਖਸ ਤੇ?
ਬਿਲਕੁਲ ਜੀ, ਬਿਲਕੁਲ। ਮੈਂ ਆਪਣੇ ਟਰਾਂਸਪੋਰਟ ਮਿਨਿਸਟਰ ਲਾਲਜੀਤ ਭੁੱਲਰ ਜੀ ਨੂੰ ਵੀ ਲੈ ਇੱਕ ਕੰਪਲੇਂਟ ਦਊਂਗੀ। ਮੈਂ ਸੀਪੀ ਨੂੰ ਕੰਪਲੇਂਟ ਦੇ ਚੁੱਕੀ ਹਾਂ ਇਹਦੇ ਅਗੇਂਸਟ, ਔਰ ਬਣਦੀ ਕਾਰਵਾਈ ਦੀ ਤਾਂ ਮੈਂ ਮੰਗ ਕਰੂੰਗੀ।